ITBI ਬੈਂਕ ਵੱਲੋਂ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਬੈਂਕ ਵੱਲੋਂ ਸੰਗਰੂਰ ਦੇ ਸਿਹਤ ਵਿਭਾਗ ਨੂੰ ਦੋ ਐਂਬੂਲੈਂਸਾਂ ਵੀ ਦਾਨ ਵਿੱਚ ਦਿੱਤੀਆਂ ਗਈਆਂ ਜੋ ਕਿ ਸੰਗਰੂਰ ਦੇ ਵੱਖ-ਵੱਖ ਪਿੰਡਾਂ ਵਿੱਚ ਤਾਇਨਾਤ ਰਹਿਣਗੀਆਂ। ਇਸ ਮੌਕੇ ਹਰਪਾਲ ਸਿੰਘ ਚੀਮਾ ਨੇ ਬੈਂਕ ਦੇ ਇਸ ਉਪਰਾਲੇ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਅਤੇ ਸਿਹਤ ਤੇ ਸਭ ਤੋਂ ਵੱਧ ਖਰਚਾ ਕਰ ਰਹੀ ਹੈ। ਅ થોੜੇ ਦਿਨ ਪਹਿਲਾਂ ਮੇਰੀ ਇੱਕ ਗੱਲਬਾਤ ਜਿਹੜੀ ਆ ਉਹ ਸੀਐਮਓ ਸਾਹਿਬ ਨਾਲ ਹੋਈ ਸੀ। ਉਹਨਾਂ ਨੇ ਦੱਸਿਆ ਕਿ ਰੂਲਰ ਖੇਤਰ ਦੇ ਅੰਦਰ ਐਂਬੂਲੈਂਸਾਂ ਦੀ ਥੋੜੀ ਘਾਟ ਆ ਗਈ ਤਾਂ ਮੈਂ ਤੁਰੰਤ ਗੱਲਬਾਤ ਜਿਹੜੀ ਆ ਉਹ ਨਾਲ ਦੀ ਨਾਲ ਆਈਡੀਬੀਆਈ ਬੈਂਕ ਦੇ ਅਧਿਕਾਰੀਆਂ ਨਾਲ ਕੀਤੀ। ਇਹਨਾਂ ਨੇ ਕਿਹਾ ਕਿ ਅਸੀਂ ਦੋ ਐਂਬੂਲੈਂਸਾਂ ਜਿਹੜੀਆਂ ਨੇ ਸਰੋਹ ਡਿਸਟ੍ਰਿਕਟ ਨੂੰ ਸੀਐਸਆਰ ਫੰਡ ਚੋਂ ਦੇਵਾਂਗੇ। ਸੋ ਦੋ ਐਂਬੂਲੈਂਸਾਂ ਜਿਹੜੀਆਂ ਨੇ ਉਹ ਪਿੰਡ ਛਾਜਲੀ ਤੇ ਆਪਣਾ ਪਵਾਨੀਗੜ੍ਹ ਦੇ ਏਰੀਆ ਲਈ ਦਿੱਤੀ ਗਈ ਜਾਨ ਹੈ ਕਿ ਸੋ ਬਹੁਤ ਵੱਡੀ ਸਹੂਲਤ ਜਿਹੜੀ ਆ ਅੱਜ ਹੋਈ ਆ ਕਿਉਂਕਿ ਨਹੀਂ ਕਈ ਵਾਰ ਕੋਈ ਤੇ ਹਾਦਸੇ ਹੋ ਜਾਂਦੇ ਨੇ ਉੱਥੇ ਮਰੀਜ਼ ਜਿਹੜਾ ਉਹ ਸੜਕ ਤੇ ਤੜਫਦਾ ਰਹਿ ਜਾਂਦਾ ਔਰ ਆਪਣੀ ਮੌਤ ਦਾ ਸ਼ਿਕਾਰ ਹੋ ਜਾਂਦਾ ਹੈਗਾ ਸੋ ਉਹਨੂੰ ਬਚਾਉਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਜਿਹੜਾ IDBI ਬੈਂਕ ਵੱਲੋਂ ਕੀਤਾ ਗਿਆ ਮੈਂ ਬੈਂਕ ਦੇ ਅਧਿਕਾਰੀगण ਆਏ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿਉਂਕਿ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਵੀ ਗਠਨ ਕੀਤਾ ਗਿਆ ਉਹਦੇ ਨਾਲ ਵੱਡੇ ਪੱਧਰ ਤੇ ਠਲ ਪਈ ਆ ਸੋ ਹੋਰ ਮੈਂ ਸਮਝਦਾ ਬੇਸਿਕ ਸਾਨੂੰ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਆ ਸੋ ਉਹਦੇ ਬਾਲ ਇੱਕ ਬਹੁਤ ਵੱਡਾ ਕਦਮ ਆ ਸਰਕਾਰ ਦਾ ਇੱਕ ਤਹਈਆਗਾ ਕਿ ਪੰਜਾਬ ਦੇ ਅੰਦਰ ਸੇ ਸਹੂਲਤਾਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਬਤਾਜੀਆਂ ਜਾਣ ਔਰ ਖਾਸ ਕਰਕੇ ਜਦੋਂ ਸੀਐਸਆਰ ਫੰਡ ਦੀ ਹੁੰਦੀ ਆ ਤਾਂ ਮੇਰੀ ਤਾਂ ਆਦਤ ਆ ਕਿ ਸੀਐਸਆਰ ਫੰਡ ਜਿਹੜਾਗਾ ਉਹ ਜਾਂ ਸਕੂਲਾਂ ਚ ਵਰਤਿਆ ਜਾਵੇ ਜਾਂ ਹਸਪੀਟਲਾਂ ਚ ਵਰਤਿਆ ਜਾਵੇ ਹੁਣੇ ਮੈਂ ਡੀ ਸਾਹਿਬਾਂ ਨਾਲ ਗੱਲ ਕਰ ਰਿਹਾ ਸੀਗਾ ਕਿ ਬੈਂਕ ਦੇ ਅਧਿਕਾਰੀਆਂ ਨੇ ਵੀ ਕਿਹਾਗਾ ਕਿ ਆਉਣ ਵਾਲਾ ਫੰਡ ਜਿਹੜਾ ਉਹ ਅਸੀਂ ਜਿਹੜੇ ਪਿੰਡੂ ਸਕੂਲ ਲੈ ਗਏ ਉਹਨਾਂ ਦੇ ਅੰਦਰ ਬੇਸਿਕ ਇਨਫਰਾਸਟ੍ਰਕਚਰ ਨੂੰ ਹੋਰ ਮਜ਼ਬੂਤ ਕਰਨ ਲਈ ਦੇਵਾਂਗੇ ਕਿਮਾ ਸਾਹਿਬ ਜਿਹੜੀ ਦਿੱਲੀ ਦੀ ਹਾਰ ਹੈ ਉਹ ਜਿਹੜੀ ਹਾਰ ਹੈ ਪੰਜਾਬ ਚ ਕੀ ਰੈਐਕਸ਼ਨ ਹੋਊਗਾ ਕੋਈ ਰੈਐਕਸ਼ਨ ਨਹੀਂ ਜੀ ਪੰਜਾਬ ਸਰਕਾਰ ਚੜ੍ਹਦੀ ਕਲਾ ਚੱਲੋ ਵੀ ਬਾਰੇ ਲੈ ਕੇ ਆ ਰਹੇ ਕੁਝ ਕਮੀਆਂ ਔਰ ਮੈਡੀਕਲ ਕਾਲਜ ਦੇ ਤਾਂ ਆਲਰੇਡੀ ਫੰਡ ਜਿਹੜੇ ਨੇ ਉਹ ਕੀਤੇ ਹੋ ਨੇ ਔਰ ਥੋੜੀ ਟੈਕਨੀਕਲ ਜਿਹੜੀ ਲੜਾਈ ਸਟੇ ਦੀ ਚੱਲ ਰਹੀ ਹੈ ਉਹਦੇ ਕਰਕੇ ਰੱਖੋ ਹਰ ਜਦ ਸਟੇ ਖੁੱਲ ਜਾਂਦੀ ਹੈ ਤਾਂ ਤੁਰੰਤ ਇੱਥੇ 10 ਸਾਲ ਤੋਂ ਲਿਫਟ ਖਰਾਬ ਪਈ ਹੈ ਲਿਫਟ ਦਾ ਕਈ ਵਾਰੀ ਗੱਲ ਚੁੱਕੀ ਹੈ ਲਿਫਟ ਨਹੀਂ ਚੱਲਦੀ ਬਿਲਕੁਲ ਪੋਸਟਾਂ ਜਿਹੜੀਆਂ ਨਵੀਆਂ ਰਿਕਰੂਟਮੈਂਟ ਅਸੀਂ ਮੈਂ ਪਿੱਛੇ ਜੇ ਲਗਭਗ 1250 ਹੋਰ ਅਸਾਮੀਆਂ ਦੀ ਰਚਨਾ ਕੀਤੀ ਆ ਸੋ 1250 ਜਦੋਂ ਅਸਾਮੀਆਂ ਭਰਿਆ ਗਈਆਂ ਤਾਂ ਇਹ ਸਮੱਸਿਆ ਜਿਹੜੀ ਹੈ ਹੱਲ ਹੋ ਜੇ ਜੀਮਾ ਸਾਹਿਬ ਇੱਥੇ ਲਿਫਟ ਖਰਾਬ ਪਈ ਹੈ 10 ਸਾਲ ਤੋਂ ਸਸਾ ਤੋਂ ਕੋਈ ਕੇ ਕੋਈ ਚੱਲ ਨਹੀਂ ਰਹੀ ਲਿਫਟ ਅਸੀਂ ਕਈ ਵਾਰੀ ਡਾਕਟਰ ਬਲਬੀਰ ਨੇ ਵੀ ਕਹਿ ਚੁੱਕੇ ਸੀ ਕਿ ਸੀਐਮ ਸਾਹਿਬ ਨਾਲ ਗੱਲ ਕਰਕੇ ਉਹ ਲਿਫਟ ਚਲਾ ਲਵੇ ਸਰ ਕਿਸ ਤਰ੍ਹਾਂ ਦੇ ਦਿਓਗੇ ਐਮਐਲਏ ਭਰਾ ਅੱਜ ਪੈ ਰਿਸ਼ਵਾ ਲੈਣੇ ਦੂਸਰਾ ਦੇਖੋ ਉਹਨਾਂ ਨੇ ਖੁਦ ਜਾ ਕੇ ਪੁਲਿਸ ਨੂੰ ਆਪਣੀ ਕਾਰਵਾਈ ਕਰਨ ਦੀ ਰਿਪੋਰਟ ਦਿੱਤੀ ਹੈ ਕਿ ਇਹਦਾ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾ ਸੋ ਇਸ ਤਰ੍ਹਾਂ ਦੇ ਅਲੀਗੇਸ਼ਨ ਲੱਗਦੇ ਰਹਿੰਦੇ ਨੇ ਪਰ ਲੇਕਿਨ ਜਦੋਂ ਇਨਵੈਸਟੀਗੇਸ਼ਨ ਹੋ ਕੇ ਤੱਥ ਸਾਹਮਣੇ ਆਉਣਗੇ ਉਸ ਤੋਂ ਬਾਅਦ ਕੁਝ ਕਿਹਾ ਜਾਵੇ। ਵਿਰੋਧੀ ਧਿਰ ਕਹਿੰਦੇ ਕਿ ਈਡੀ ਤੋਂ ਜਾ ਕੇ ਵਿਰੋਧੀ ਧਿਰ ਜੋ ਕੁਝ ਮਰਜ਼ੀ ਕਹੀ ਜਾਣ ਪੰਜਾਬ ਜਾਣ ਦਾ ਲੋਕ ਜਾਣਦੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਈੜੀ ਦੀ ਦਰਬਾਰਤੋਂ ਕਰਦੀ ਹੈ ਸੀਵੀ ਦੀ ਦਰਬਾਰਤੋਂ ਕਰਦੀ ਹੈ ਇਸ ਕਰਕੇ ਮੈਂ ਸਮਝਦਾ ਕਿ ਉਹ ਦਰਬਾਰਤੋਂ ਕਰਾਉਣੀ ਚਾਹਦੇ ਹੋਣਗੇ ਨਹੀਂ ਲਗਾਤਾਰ ਧਮੇ ਜਾਰੀ ਨੇ ਜੀ ਮਲੇ ਦੇ ਖਿਲਾਫ ਕਦੇ-ਕਦੇ ਧਰਨਾ ਲੱਗਦਾ ਹੈ ਅੱਜ ਵੀ ਮਾਨ ਸਾਹਿਬ ਦੇਖੋ ਧਰਨੇ ਦੇਣਾ ਅਗਲੇ ਦਾ ਰਾਈਟ ਆ ਪਰ ਲੇਕਿਨ ਐਮਐਲਏ ਸਹਿਬਾਨ ਵੱਲੋਂ ਵੱਡਾ ਦਿਲ ਦਿਖਾਉਂਦੇ ਆ ਉਹਨਾਂ ਨੇ ਖੁਦ ਜਾ ਕੇ ਆਪਣੇ ਸਾਥੀਆਂ ਦੇ ਨਾਲ ਐਸਐਸਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕਿਹਾ ਕਿ ਤੁਰੰਤ ਇਹਦੀ ਜਾਂਚ ਹੋਣੀ ਚਾਹੀਦੀ ਹੈ ਬਹੁਤ ਵੱਡੀ ਗੱਲ ਹੈ ਤੁਸੀਂ ਟੀਮ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਮੇਰੀ ਗਵਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਜੀ ਵੱਲੋਂ ਸਟਾਰਟ ਕੀਤੀ ਗਈ ਹੈ ਕਿ ਆਖਰੀ ਹੱਲਾਗਾ ਨਸ਼ਿਆਂ ਦੇ ਖਿਲਾਫ ਬਿਲਕੁਲ ਜੜ ਤੋਂ ਖਤਮ ਕਰਨੇ ਨੇਗੇ ਮੈਂ ਕੱਲ ਹੀ ਲਗਭਗ 5 ਜ਼ਿਲ੍ਹੇ ਜਾ ਕੇ ਆਇਆ ਕਿ ਬਹੁਤ ਅੱਛਾ ਰਿਸਪੌਂਸ ਆਗਾ ਔਰ ਬਹੁਤ ਬੁਰੀ ਤਰ੍ਹਾਂ ਨਸ਼ੇ ਤਸਕਰਾਂ ਨੂੰ ਤਬਾਹ ਨਸ਼ ਕੀਤਾ ਜਾ ਰਿਹਾਗਾ ਉਹਨਾਂ ਦੇ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਕੇਸ ਦਰਜ ਕੀਤੇ ਜਾ ਰਹੇ ਨੇ ਸੋ ਮੈਂ ਸਮਝਦਾ ਇਹ ਆਖਰੀ ਹੱਲਾਗਾ ਆਉਣ ਵਾਲੇ ਸਮੇਂ ਚ ਪੰਜਾਬ ਚੋਂ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਜਾਊਗਾ ਜੀ ਬਰਡੋਸਰ ਜਿਹੜੀ ਮਹੀਮ ਹੈ ਉਹ ਸਹੀ ਹੈ ਸੁਪਰੀਮ ਕੋਰਟ ਨੇ ਕਿਹਾਗਾ ਕਿ ਵੀ ਇਹ ਸਹੀ ਨਹੀਂ ਹੈ ਕਿ ਕੋਈ ਉਜੀ ਕਰ ਦੇਣੀ ਚਾਹੀਏ ਉਰੀ ਕਰ ਦੇਣੀ ਵੀ ਕਿਸੇ ਦਾ ਘਰ ਤੋੜਨ ਦਾ ਰਾਈਟ ਦੇਖੋ ਜੋਰੀ ਕਾਰਵਾਈ ਹੋ ਰਹੀ ਹੈ ਕਾਨੂੰਨ ਦੇ ਅਧੀਨ ਹੋ ਰਹੀ ਹੈ ਜੋ ਕਾਨੂੰਨ ਨੇ ਅਧਿਕਾਰ ਅਧਿਕਾਰੀਆਂ ਨੂੰ ਦਿੱਤੇ ਨੇਗੇ ਉਹਨਾਂ ਦੀ ਵਰਤੋਂ ਹੋ ਰਹੀ ਹੈ